ਵੀਰ ਕਿੱਦਾਂ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ।
ਹਾਂਜੀ, ਕਿੱਧਰ?
ਕੀ ਹਾਲ ਚਾਲ
ਠੀਕ ਹੀ ਆ।
ਯਾਰ? ਉਹ ਪੈਲੀ ਜਿਹੜੀ ਦਿੱਤੀ ਦਾ ਕਰ ਕੁੱਖ।
ਬਾਈ ਯਾਰ, ਹੱਲੇ ਤੇ ਮੇਰੇ ਤੋਂ ਪੈਸੇ ਨਹੀਂ ਹੈਗੇ, ਨਾ ਮੇਰੇ ਤੋਂ ਛਡਾਈ ਜਾਣੀ।
ਯਾਰ ਸਾਡੇ ਤੇ ਸਾਣਾ, ਤੇਰੇ ਕੋਲ ਪੈਸੇ ਨਹੀਂ ਹੈਗੇ, ਪਹਿਲਾਂ ਦਿੱਤੀ ਕੀ ਕਰਨ ਨੂੰ?
ਯਾਰ ਪੈਲੀ ਤੇ ਤੁਹਾਡੇ ਤੋਂ ਵਗਣ ਡਈ ਆ। ਜਦੋਂ ਜਦੋਂ ਮੇਰੇ ਤੋਂ ਪੈਸੇ ਹੋਣਗੇ ਮੈਂ ਛਡਾ ਲੂੰਗਾ।
ਸਾਡੇ ਤੋਂ ਮਗਰ ਨਹੀਂ ਮੰਨਦੇ ਅਸੀਂ। ਜਾਂ ਸਾਨੂੰ ਸਾਡੇ ਪੈਸੇ ਦੇ ਦੇ ਜਾਂ ਸਾਨੂੰ ਆਪਣੀ ਪੈਲੀ ਦੇ ਦੇ ਸਾਨੂੰ।
ਹੂੰ। ਚੱਲ ਤੂੰ ਮਹੀਨਾ ਕੁ ਰੁਕ ਜਾ, ਮੈਂ ਤੇਰੇ ਪੈਸੇ ਦੇ ਦੂੰਗਾ ਤੈਨੂੰ। ਤੇ ਜੇ ਨਾ ਨਾ ਦਿੱਤੇ ਗਏ ਤੇ ਫਿਰ ਤੂੰ ਪੈਲੀ ਰੱਖ ਲਈ ਜੇ।
ਚੱਲ ਠੀਕ ਹੈ। ਇਹ ਮਹੀਨੇ ਤੱਕ ਦਾ ਟਾਈਮ ਹੀ ਵੀਰ, ਮੈਂ ਗਾਂਹ ਜਾਂ ਪੈਲੀ ਰੱਖ ਲੈਣੀ ਹੂੰ, ਮੈਂ ਚਵਾਨੀ ਨਹੀਂ ਦੇਣੀ, ਤੇਰਾ ਮੇਰੇ ਨਾਲ ਬਿਆਨਾ ਆਇਆ ਈ।
ਚਲੋ ਠੀਕ ਆ ਭਰਾ।
ਕਿਉਂ ਬਈ?
ਹੂੰ, ਠੀਕ।
ਚੱਲ ਭਰਾ, ਮਹੀਨੇ ਤੱਕ ਤੇਰੇ ਪੈਸੇ ਦੇ ਦੂੰਗਾ, ਹੋਰ ਦੱਸ ਕੀ ਚਾਹੀਦਾ?
ਚੱਲ ਠੀਕ ਆ, ਫਿਰ ਮੈਂ ਚੱਲਦਾ।
ਜਾ।
ਉਹ ਯਾਰ ਉਹਨੂੰ ਕਹਿ ਤੇ ਦਿੱਤਾ ਸੀ ਪੈਸੇ ਵੱਲੋਂ, ਤੇ ਪੈਸੇ ਤੂੰ ਕਿੱਥੋਂ ਕੱਢਣੇ?
ਉਹ ਯਾਰ ਮਹੀਨੇ ਤੱਕ ਮੇਰੇ ਪੈਸਿਆਂ ਦਾ ਜੁਗਾੜ ਹੋ ਜਾਣਾ। ਮੈਂ ਕਿਸੇ ਨੂੰ ਨਾ ਪੈਲੀ ਡਿਆ ਦਵਾਉਣ।
ਠੀਕ।
ਤੇ ਅੱਧੇ ਜਦੋਂ ਮੈਂ ਪੈਲੀ ਉਹਨੇ ਖਰੀਦ ਲਈ ਤੇ ਅੱਧਾ ਮੈਨੂੰ ਵਿੱਚੋਂ ਕਮਿਸ਼ਨ ਮਿਲ ਜਾਣੀ ਆ, ਤੇ ਉਹ ਮੈਂ ਉਹਨਾਂ ਨੂੰ ਦੇ ਦੂੰਗਾ।
ਚੱਲ ਠੀਕ, ਕਰ ਲਈ ਆਪਣੇ ਹਿਸਾਬ।
ਆਹੋ ਚੱਲ ਚੱਲ। ਕਿੱਦਾਂ ਬਾਈ, ਉੱਠ।
ਉਹ ਵਧੀਆ ਬਾਈ, ਵਧੀਆ।
ਦੁਪਹਿਰੇ ਸੁੱਤਾ ਆ।
ਉਹ ਕੀ ਕਰਨਾ ਫਿਰ, ਤੇਰੀ ਵੇਡਿਆ ਕਰਨ ਮੈਂ ਕਿਹਾ ਫੋਨ ਕੀਤਾ।
ਆਲਾ ਭਰਾ, ਪੈਸੇ ਲੈਣ ਤੀ ਸਾਰੇ ਤੇ ਗਿਣ ਲੈ ਇੱਕ ਵਾਰੀ।
ਪੂਰੇ ਆ, ਕੋਈ ਗੱਲ ਨਹੀਂ, ਪੂਰੇ ਹੀ ਪੂਰੇ ਆ ਯਾਰ।
ਨਹੀਂ, ਗਿਣ ਲੈ ਇੱਕ ਵਾਰੀ।
ਉਹ ਪੂਰੇ ਹੀ ਪੂਰੇ ਸ਼ੇਰਾ, ਮਾਣਿਆ ਤੈਨੂੰ।
ਚੱਲ ਫਿਰ ਮੈਂ ਚੱਲਣਾ ਹੈ।
ਉਹ ਬਹਿ ਜਾ।
ਨਹੀਂ ਜਾਣ ਦੋ।
ਉਹ ਬਹਿ ਜਾ, ਡੰਗਰ ਡੁੰਗਰ ਤੂੰ ਬੰਨ ਗਿਆ, ਪੈਗ ਸ਼ੈਗ ਲਾ।
ਨਹੀਂ ਬਾਈ, ਮੈਂ ਕਦੀ ਪੀਤੀ ਨਹੀਂ ਆ।
ਉਹ ਕੁਛ ਨੀ ਹੁੰਦਾ, ਪੀਤੀ ਕਿਉਂ ਨੀ?
ਉਹ ਮੈਂ ਪੀਤੀ ਨਹੀਂ ਕਦੀ।
ਉਹ ਵੇਖੀ ਤੂੰ, ਮੈਂ ਨਾ ਕਰ ਥੋੜੀ ਜਿਹੀ ਲਾ, ਥੋੜੀ ਜਿਹੀ ਲਾ ਤੇ ਬੋਗੀਆਂ ਪਾਉਂਦਾ ਫਿਰੇਗਾ ਵੇ।
ਨਾ ਬਾਈ, ਥੋੜੀ ਥੋੜੀ ਪਾਈ, ਬਸ ਬਸ, ਬਹੁਤ ਆ।
ਉਹ ਥੋੜੀ ਜਿਹੀ ਆ ਨਾ, ਥੋੜੀ ਜਿਹੀ ਆ ਨਾ, ਥੋੜੀ ਜਿਹੀ ਬਸ। ਫੜ।
ਮੈਂ ਬਾਈ ਪੈਲੀ ਵਾਹੁਣੀ ਸਵੇਰੇ ਜਾ ਕੇ।
ਉਹ ਪੈਲੀ ਕੋਈ ਨੀ, ਮੈਂ ਵਾਹ ਦੂੰ ਨਾ, ਪੈਲੀ ਦੀ ਕਿਹੜੀ ਗੱਲ ਹੈ। ਫੜ ਫੜ ਫੜ।
ਕਿੱਦਾਂ ਪੀ ਲੈਂਦੇ ਜਿੱਡੀ ਕੋੜੀ।
ਓਏ ਕੁਛ ਨੀ ਹੁੰਦਾ, ਕੁਛ ਨੀ ਹੁੰਦਾ।
ਚੱਲ ਫਿਰ ਮੈਂ ਜਾਣਾ।
ਉਹ ਬਹਿ ਜਾ, ਇੱਕ ਅੱਧਾ ਲਾ ਲਾ।
ਉਹ ਨਹੀਂ, ਚੱਲੀਏ ਸਵੇਰੇ ਬਾਈ, ਮੈਂ ਪੈਲੀ ਵਾਹੁਣੀ ਆ।
ਓਏ ਇੱਕ, ਉਹ ਇੱਕ ਇੱਕ ਥੋੜਾ ਜਿਹਾ ਥੋੜਾ।
ਉਹ ਬਾਈ ਬੱਸ ਕਰ ਬੱਸ।
ਉਹ ਤੂੰ ਨਾਲੇ ਪੀਤੀ ਨਾ ਕਦੀ, ਪੀ ਕੇ ਵੇਖੀ ਤੂੰ ਗੁਰੂਆ।
ਉਹ ਮੈਨੂੰ ਜ਼ਿਆਦਾ ਚੜ ਜਾਣੀ ਆ।
ਮੈਂ ਪੀ ਕੇ ਵੇਖੀ ਥੋੜੀ। ਪੀ ਲਾ ਪੀ। ਅੱਛਾ।
ਚੱਲ ਬਾਈ ਫਿਰ ਮੈਂ ਜਾਣਾ।
ਚੱਲ ਭਰਾ, ਛੱਡਵਾ ਨੀ ਨਾ।
ਨਹੀਂ ਨਹੀਂ, ਮੈਂ ਚੱਲ ਜੂ।
ਵੇਲਾ ਚੱਲ ਭਰਾ, ਤੇਰੀ ਮਰਜ਼ੀ। ਅੱਜ ਆਇਆ ਸਵਾਦ ਸ਼ਰੀਕਾਂ ਦੇ ਤੌਂ ਚ ਕਿੱਲਾ ਕੱਢ। ਪੈਲੀ ਵੀ ਮੇਰੇ ਤੋਂ ਵਗੂਗੀ, ਇੰਨੇ ਚਿਰ ਦੀ ਮੈਂ ਪੈਲੀ ਵਾਹੁਣਾ ਤੇ ਪੈਲੀ ਦੇ ਦਾਂ ਇਹਨੂੰ ਪੈਸੇ ਦੇ ਗਿਆ। ਹੁਣ ਤੇ ਪੈਲੀ ਵੀ ਮੇਰੇ ਤੋਂ ਵਗੂਗੀ ਤੇ ਵਾਹੂੰਗਾ ਵੀ ਮੈਂ ਵੀ।
ਕਿੱਦਾਂ ਵੀਰ?
ਵਧੀਆ ਵਧੀਆ ਜੋਬਨ, ਤੂੰ ਸੁਣਾ?
ਅੱਜ ਕਿਹੜੀ ਖੁਸ਼ੀ ਚ ਪੈਗ ਲਾ ਲਿਆ ਈ?
ਉਹ ਗੁਰੂਆ, ਮੈਂ ਨਾ ਦੀਪੂ ਤੋਂ ਗਿਆ ਹਾਂ ਤੇ ਉਹਨੇ ਧੱਕੇ ਨਾਲ ਹੀ ਪੈਗ ਲਵਾਤੀ।
ਕੀ ਹੋਇਆ ਕਾਹਦੇ?
ਉਹ ਗੁਰੂਆ, ਮੈਂ ਤੈਨੂੰ ਦੱਸਿਆ ਨਹੀਂ ਵੀ ਮੇਰੇ ਤੋਂ ਪੈਸਿਆਂ ਦਾ ਇੰਤਜ਼ਾਮ ਹੋ ਜਾਣਾ?
ਹੂੰ।
ਮੈਂ ਉਹਦੇ ਪੈਸੇ ਮੋੜ ਆਇਆ ਸਾਰੇ ਤੇ ਉਹ ਕਹਿੰਦਾ ਖੁਸ਼ੀ ਦਾ ਮੌਕਾ, ਦੋ ਕੁ ਪੈਗ ਲਾ ਲਾ।
ਚੱਲ ਠੀਕ ਹੈ, ਛੱਡ ਆਵਾਂ ਤੈਨੂੰ?
ਚੱਲ। ਨਹੀਂ ਨਹੀਂ, ਮੈਂ ਚੱਲ ਜਾਂਦਾ।
ਚੱਲ ਚੱਲ।
ਚੰਗਾ, ਆਜੋ।
ਕਿੱਦਾਂ ਦੀਪੂ?
ਵਧੀਆ ਵਧੀਆ।
ਹੁਸਨ ਨੂੰ ਪੈਸੇ ਦੇ ਗਿਆ ਭਲਾ?
ਹੁਸਨ ਤੇ ਪੈਸੇ ਦੇ ਗਿਆ, ਪਰ ਮੈਂ ਜ਼ਮੀਨ ਨਹੀਂ ਉਹਨੂੰ ਵਾਹੁਣ ਦੇਣੀ।
ਕੱਲ ਨਹੀਂ ਦੇਣੀ?
ਜ਼ਮੀਨ ਮੈਂ ਯਾਰ ਇੰਨੇ ਚਿਰ ਦੀ ਵਾਹੁਣ ਡਿਆ, ਹੁਣ ਮੈਂ ਦਿੰਨਾ ਉਹਨੂੰ ਜ਼ਮੀਨ?
ਜੇ ਉਹਨੇ ਤੈਨੂੰ ਪੈਸੇ ਦੇ ਦਿੱਤੇ, ਤੂੰ ਉਹਨੂੰ ਜ਼ਮੀਨ ਦੇ ਦੇ।
ਉਹ ਗੁਰੂਆ, ਏਦਾਂ ਫਿਰ ਜੱਟ ਤੈਨੂੰ ਪਤਾ ਫਿਰ ਵਿਗੜੀ ਆਈ ਹੋਏ ਨਾ ਫਿਰ।
ਜੇ ਉਹ ਕੱਲ ਨੂੰ ਬੰਦੇ ਲੈ ਆਇਆ ਤੇ ਫਿਰ ਕੀ ਕਰੂ?
ਬੰਦੇ ਲੈ, ਫਿਰ ਪਟਾਕੇ ਪੈਣਗੇ, ਹੋਰ ਕੀ ਪੈਣਾ।
ਚੱਲ ਚੰਗਾ।
ਚੱਲ ਮਿਲਦੇ ਫਿਰ, ਕੋਈ ਨੀ, ਚੰਗਾ।
ਠੀਕ।
ਸੋਹਣੀ ਯਾਰ।
ਸੱਚੇ ਪਾਤਸ਼ਾਹ ਤੇਰਾ ਸ਼ੁਕਰ ਆ, ਇੰਨੇ ਟਾਈਮ ਬਾਅਦ ਮੈਂ ਆਪਣੀ ਪੈਲੀ ਵਾਹੁਣ ਲੱਗਾ।
ਰੋਕ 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 ਰੋਕ। ਬੰਦ ਕਰ, ਬੰਦ ਕਰ।
ਕੀ ਹੋ ਗਿਆ?
ਕਿੱਧਰ ਆ?
ਪੈਲੀ ਵਾਹੁਣ ਆਇਆ, ਹੋਰ ਕਿੱਧਰ ਆਇਆ?
ਕਿਹੜੀ ਪੈਲੀ?
ਥੋੜਾ ਜਿਹਾ ਤਮੀਜ਼ ਨਾਲ ਬੋਲ ਲਾ ਭਰਾ, ਕੀ ਹੋ ਗਿਆ ਈ?
ਚੱਲ ਕੰਜਰਿਆ, ਅੰਨੀ ਦਿਆ ਪੁੱਤਰਾ।
ਉਹ ਭਰਾ, ਤਮੀਜ਼ ਨਾਲ ਬੋਲ ਥੋੜਾ ਜਿਹਾ।
ਕੀ ਆ? ਕਿਹੜੀ ਕਿਹੜੀ ਪੈਲੀ ਤੇਰੀ ਓਏ?
ਪੈਲੀ ਵਾਹੁਣ ਆਇਆ ਆਪਣੀ। ਓਏ ਆਹ ਵਾਹੁਣ ਆਇਆ।
ਕਿਹੜੀ ਆ ਪੈਲੀ ਵਾਹੁਣ ਆਇਆ ਨੂੰ?
ਰਾਤੀ ਪੈਸੇ ਤੇ ਦੇ ਕੇ ਆਇਆ ਤੈਨੂੰ।
ਕਿਹੜੇ ਪੈਸੇ ਦੇ ਗਿਆ? ਰਾਤੀ ਲਾਹਣ ਪੀ ਕੇ ਤੂੰ ਆ ਗਿਆ ਘਰੇ।
ਪਰੇ ਹੋ, ਤੂੰ ਕਿੱਧਰ ਹੋਈ ਜਾਂਦਾ?
ਤੂੰ ਥੱਲੇ ਉਤਰ, ਤੈਨੂੰ ਦੱਸ।
ਹਾਂ, ਤੂੰ ਕੀ ਤੇਰੀ ਰਾਤੀ ਪੈਸੇ ਦੇ ਗਿਆ ਤੈਨੂੰ?
ਓਏ
ਹੈਂ?
ਲੱਗਦਾ ਮਾਰੀ ਗਿਆ। ਚੱਲ ਨਿਬੜਿਆ ਕੰਮ।
ਆ ਕੀ ਕਰਤਾ ਓਏ? ਮੈਂ ਜੋਬਨ ਨੂੰ ਦੱਸ ਕੇ ਆਉਣਾ। ਜੋਬਨ, ਆ ਵੇ ਵੀਡੀਓ।
ਹਾਂ, ਉਹ ਤੁਹਾਡਾ ਭਲਾ ਹੋਏ, ਆ ਕੀ ਹੋ ਗਿਆ ਈ?
ਇਹੀ ਤੇ ਮੈਂ ਤੈਨੂੰ ਆਖਣ ਡਿਆ।
ਦੀਪੂ ਓਏ, ਉਹ ਕੀ ਕਰਤਾ ਈ?
ਕੀ?
ਤੈਨੂੰ ਥੋੜੀ ਬਹੁਤੀ ਸ਼ਰਮ ਹੈਗੀ ਆ?
ਕਾਹਦੀ?
ਪਹਿਲੇ ਲਈ ਆਪਣੇ ਭਰਾ ਵਰਗੇ ਯਾਰ ਨੂੰ ਮਾਰਤਾ ਈ।
ਤੇ ਕੋਈ ਸਬੂਤ ਹੈਗਾ ਕੋਈ?
ਹੈਗਾ, ਆ ਵੇ ਵੀਡੀਓ ਮੇਰੇ ਤੋਂ ਆ ਚੱਲਣ ਦੀ। ਮੈਂ ਪੁਲਿਸ ਨੂੰ ਫੋਨ ਲਾਤਾ ਨਾਲ ਹੀ ਆਉਂਦੀ ਨਹੀਂ ਆ। ਲੈ ਉਹ ਆ ਹੀ ਗਈ ਪੁਲਿਸ। ਭੱਜ ਲਾ, ਭੱਜ ਲਾ, ਜਿੱਥੇ ਤੱਕ ਭੱਜਦਾ।